ਹਾਂ ਪ੍ਰਦੀਪ ਕੌਰ। ਤਾਂ ਖਬਰ ਹੈ ਜਿਹੜੀ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਆ ਰਹੀ ਹੈ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਸਿਕਿਉਰਿਟੀ ਗਾਰਡ ਦੀ ਦੁਨਾਲੀ ਹੈ ਜਿਹੜੀ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਜ਼ਮੀਨ ਤੇ ਹੀ ਦੋ ਰਾਉਂਡ ਫਾਇਰ ਹੋ ਜਾਂਦੇ ਨੇ। ਤਾਂ ਬਿਲਕੁਲ ਆਸ-ਪਾਸ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਬੈਂਕ ਦੇ ਉੱਤੇ ਹਮਲਾ ਕਰ ਦਿੱਤਾ। ਬਿਲਕੁਲ ਆਪਣੇ ਘਰਾਂ ਦੇ ਵਿੱਚ ਉਹ ਅੰਦਰ ਵੜ ਜਾਂਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਨਾਲੀ ਹੱਥ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਦੋ ਮੌਕੇ ਤੇ ਹੀ ਫਾਇਰ ਹੋ ਜਾਂਦੇ ਨੇ। ਤਾਂ ਜੀ ਹਾਂ, ਆਸ-ਪਾਸ ਦੇ ਲੋਕਾਂ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ। ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਨੇ। ਇੱਕ ਚਸ਼ਮਦੀਦ ਵਿਅਕਤੀ ਜੋ ਮੌਕੇ ਤੇ ਮੌਜੂਦ ਸੀ, ਉਸਨੇ ਜਾਣਕਾਰੀ ਦਿੱਤੀ ਕਿ ਥੋੜੇ ਜਿਹੇ ਫਾਸਲਾ ਰਹਿ ਗਿਆ ਸੀ, ਨਹੀਂ ਤਾਂ ਗੋਲੀ ਉਸ ਦੇ ਜਾ ਲੱਗ ਸਕਦੀ ਸੀ। ਤਾਂ ਬਿਲਕੁਲ ਆਓ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਦਿੰਦੇ ਹਾਂ ਤੇ ਪੁਲਿਸ ਪਾਰਟੀ ਦਾ ਕੀ ਕਹਿਣਾ ਹੈ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਹੋਈ ਹੈ?
ਦੋ ਰਾਉਂਡ ਹੋਏ।
ਅੱਛਾ, ਬਚਾਅ ਵਾ ਤੁਹਾਡਾ?
ਹਾਂ।
ਕੋਈ ਕਿਸੇ ਹੋਰ ਦੇ ਲੱਗੀ?
ਨਹੀਂ, ਉਹ ਅੰਦਰ ਗਿਆ ਬੰਦਾ ਉਹਦੇ ਲੱਗੇ।
ਹੈ ਕੌਣ ਹੈ? ਸਿਕਿਉਰਿਟੀ ਗਾਰਡ ਹੈ, ਕੌਣ ਹੈ?
ਨਹੀਂ, ਸਿਕਿਉਰਿਟੀ ਗਾਰਡ ਹੀ ਹੈ, ਦੋ ਜਣੇ ਆ।
ਅੱਛਾ, ਦੋ ਜਣੇ ਹੈ।
ਹਾਂ।
ਅੱਛਾ, ਠੀਕ ਹੈ।
ਡਬਲ ਥੱਲੇ ਡਿੱਗ ਕੇ ਡਬਲ ਫਾਇਰ ਹੋਇਆ ਉਹਦੇ।
ਓਕੇ, ਥੱਲੇ ਡਿੱਗਿਆ, ਫਿਰ ਫਾਇਰਿੰਗ ਹੋਈ।
ਪਤਾ ਹੋਣਾ ਚਾਹੀਦਾ ਕਿ ਹਾਂ ਬਈ, ਹਾਂ ਬਈ, ਲੋਡ ਹੋਈ ਆ, ਉਹਨੂੰ ਲੋਕ ਕਰਕੇ ਰੱਖੋ।
ਅੱਛਾ, ਤੁਹਾਡੇ ਤੋਂ ਹੀ ਬਚਾ, ਨਾਲ ਹੀ ਖੜੇ ਸੀ?
ਉਹ ਨਾਲ ਹੀ ਮੈਂ ਨਿਕਲਣ ਲੱਗਾ ਇੱਧਰ ਨੂੰ, ਮੈਂ ਕਿਹਾ ਇਹ ਕੀ ਚੱਕਰ ਹੋਇਆ।
ਅੱਛਾ।
ਇੱਕ ਸਾਨੂੰ ਸਾਡੇ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਪੰਜਾਬ ਨੈਸ਼ਨਲ ਬੈਂਕ ਜੋ ਰੇਲਵੇ ਰੋਡ ਤੇ ਹੈਗਾ, ਜਿੱਥੇ ਆਪਾਂ ਖੜੇ ਆ, ਇੱਥੇ ਜਿਹੜੀ ਹੈ ਗੋਲੀ ਚੱਲੀ ਹੈ, ਜੋ ਤੁਰੰਤ SHO division number 3 ਤੇ ਮੈਂ ਖੁਦ ACP north ਜਿਹੜਾ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ। ਸਾਰੀ ਸੀਸੀਟੀਵੀ ਅਸੀਂ ਐਨਾਲਾਈਜ਼ ਕਰ ਲਈ ਹੈ, ਬੈਂਕ ਮੈਨੇਜਰ ਸਾਹਿਬ ਨਾਲ ਵੀ ਗੱਲ ਕਰ ਲਈ ਹੈ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵਾ, ਉਹ ਇਹ ਹੈ ਕਿ ਜਿਹੜੀ ਇਹ PNB ਦੀ ਬ੍ਰਾਂਚ ਹੈ, ਇਹ ਇੱਕ ਕਰੰਸੀ ਚੈਸਟ ਵੀ ਹੈ। ਇੱਥੋਂ ਦੀ ਰੋਜ਼ ਸਵੇਰੇ ਤੇ ਸ਼ਾਮ ਜਿਹੜੀ ਹੈ ਕਰੰਸੀ ਮੂਵ ਹੁੰਦੀ ਹੈ ਡਿਫਰੈਂਟ ਬ੍ਰਾਂਚਾਂ ਦੇ ਵਿੱਚ। ਉਸੀ ਲੜੀ ਦੇ ਵਿੱਚ ਰੂਟੀਨ ਦੀ ਤਰ੍ਹਾਂ ਅੱਜ ਵੀ ਸਵੇਰੇ ਜਿਹੜੀਆਂ ਇਹਨਾਂ ਕੋਲ ਦੋ ਗੱਡੀਆਂ ਕਰੰਸੀ ਲੋਡ ਵਾਸਤੇ ਆਈਆਂ ਹੋਈਆਂ ਸੀਗੀਆਂ। ਇੱਕ ਗੱਡੀ ਮੂਵ ਕਰ ਗਈ ਸੀਗੀ। ਜਦੋਂ ਸੈਕਿੰਡ ਗੱਡੀ ਮੂਵ ਕਰਨ ਲੱਗੇ, ਹਰ ਗੱਡੀ ਦੇ ਨਾਲ ਉਹਨਾਂ ਦੇ ਰਿਸਪੈਕਟਿਵ ਜਿਹੜੇ ਹੈ ਸਿਕਿਉਰਿਟੀ ਸਟਾਫ ਹੁੰਦਾ, ਕੈਸ਼ ਲੋਡਰਸ ਹੁੰਦੇ ਆ ਤੇ ਨਾਲ ਡਰਾਈਵਰ ਹੁੰਦੇ ਆ। ਜਦੋਂ ਇਹ ਕੈਸ਼ ਲੈ ਕੇ ਵੈਨ ਦੇ ਵੱਲ ਜਾ ਰਹੇ ਸੀਗੇ, ਤਾਂ ਸਿਕਿਉਰਿਟੀ ਵਾਲੇ ਨੇ ਰੂਟੀਨ ਦੇ ਵਿੱਚ ਜਿਹੜਾ ਵਾ ਆਪਣੀ ਰਾਈਫਲ ਨੂੰ ਇੱਕ ਵਾਰੀ ਚੈੱਕ ਕੀਤਾ ਖੋਲ੍ਹ ਕੇ। ਜਦੋਂ ਉਹਨੇ ਖੋਲ੍ਹ ਕੇ ਉਹਨੂੰ ਵਾਪਸ ਜਿਹੜਾ ਵਾ ਬੰਦ ਕੀਤਾ, ਤੇ ਉਹ ਐਕਸੀਡੈਂਟਲੀ ਉਹਦੇ ਕੋਲੋਂ ਚੱਲ ਗਈ ਤੇ ਉਹਦੇ ਹੱਥੋਂ ਦੀ ਛੁੱਟ ਕੇ ਥੱਲੇ ਜ਼ਮੀਨ ਤੇ ਗਿਰ ਗਈ। ਜਿਹੜੀ 12 ਬੋਰ ਦੀ ਰਾਈਫਲ ਸੀਗੀ ਤੇ ਉਹ ਐਕਸੀਡੈਂਟਲੀ ਥੱਲੇ ਚੱਲਣ ਨਾਲ ਉਹਦੇ ਛਰਰੇ ਜਿਹੜੇ ਆ, ਜਿਹੜਾ ਇੱਥੋਂ ਦਾ ਲੋਡਰ ਸੀਗਾ ਵਰੁਣ, ਉਹਦੇ ਪਿੰਨੀਆਂ ਦੇ ਵਿੱਚ ਛਰਰੇ ਜਿਹੜੇ ਆ ਵੱਜ ਗਏ ਆ, ਜੋ ਬੈਂਕ ਸਟਾਫ ਨੇ ਤੁਰੰਤ ਉਹਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਤਾ ਵਾ। ਇਹ ਜਿਹੜਾ ਸਾਰਾ ਮਸਲਾ ਵਾ, ਇਹ ਇੱਕ ਐਕਸੀਡੈਂਟਲੀ ਚੱਲੇ ਹੋਏ ਫਾਇਰ ਦਾ ਵਾ। ਇਹਦੇ ਵਿੱਚ ਕੋਈ ਵੀ ਹਜੇ ਤੱਕ ਮੈਲਾਫਾਈਡ ਇੰਟੈਂਸ਼ਨ ਜਾਂ ਕੋਈ ਇੰਟੈਂਸ਼ਨਲ ਫਾਇਰਿੰਗ ਵਾਲੀ ਗੱਲਬਾਤ ਸਾਹਮਣੇ ਨਹੀਂ ਆਈ।
ਸਰ, ਇੱਕ ਕਿਹੜੀ ਹੈ ਬੰਦੇ ਲਾਇਸੈਂਸੀ ਸੀ ਇਹਨਾਂ?
ਇਹ ਜਿਹੜਾ ਸਿਕਿਉਰਿਟੀ ਸਟਾਫ ਰੱਖਦੇ ਆ, ਇਹ ਪੰਜਾਬ ਨੈਸ਼ਨਲ ਬੈਂਕ ਦਾ ਪੱਕਾ ਸਟਾਫ ਹੁੰਦਾ ਹੈ। ਇਹ ਸਾਰੇ ਦੇ ਸਾਰੇ ਐਕਸ ਸਰਵਿਸਮੈਨ ਆਰਮੀ ਬੈਕਗ੍ਰਾਉਂਡ ਤੋਂ ਹੁੰਦੇ ਆ ਤੇ ਇਹਨਾਂ ਦੀ ਐਨੂਅਲ ਫਾਇਰਿੰਗ ਟ੍ਰੇਨਿੰਗ ਵੀ ਕਰਾਈ ਜਾਂਦੀ ਹੈ, ਬਟ ਇਹ ਜਿਹੜਾ ਵੀ ਇਨਸੀਡੈਂਟ ਹੋਇਆ, ਇਹ ਐਕਸੀਡੈਂਟਲੀ ਉਹਦੇ ਵੱਲੋਂ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਖਬਰ ਹੈ ਜਿਹੜੀ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਆ ਰਹੀ ਹੈ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਸਿਕਿਉਰਿਟੀ ਗਾਰਡ ਦੀ ਦੁਨਾਲੀ ਹੈ ਜਿਹੜੀ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਜ਼ਮੀਨ ਤੇ ਹੀ ਦੋ ਰਾਉਂਡ ਫਾਇਰ ਹੋ ਜਾਂਦੇ ਨੇ। ਤਾਂ ਬਿਲਕੁਲ ਆਸ-ਪਾਸ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਬੈਂਕ ਦੇ ਉੱਤੇ ਹਮਲਾ ਕਰ ਦਿੱਤਾ। ਬਿਲਕੁਲ ਆਪਣੇ ਘਰਾਂ ਦੇ ਵਿੱਚ ਉਹ ਅੰਦਰ ਵੜ ਜਾਂਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਨਾਲੀ ਹੱਥ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਦੋ ਮੌਕੇ ਤੇ ਹੀ ਫਾਇਰ ਹੋ ਜਾਂਦੇ ਨੇ। ਤਾਂ ਜੀ ਹਾਂ, ਆਸ-ਪਾਸ ਦੇ ਲੋਕਾਂ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ। ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਨੇ। ਇੱਕ ਚਸ਼ਮਦੀਦ ਵਿਅਕਤੀ ਜੋ ਮੌਕੇ ਤੇ ਮੌਜੂਦ ਸੀ, ਉਸਨੇ ਜਾਣਕਾਰੀ ਦਿੱਤੀ ਕਿ ਥੋੜੇ ਜਿਹੇ ਫਾਸਲਾ ਰਹਿ ਗਿਆ ਸੀ, ਨਹੀਂ ਤਾਂ ਗੋਲੀ ਉਸ ਦੇ ਜਾ ਲੱਗ ਸਕਦੀ ਸੀ। ਤਾਂ ਬਿਲਕੁਲ ਆਓ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਦਿੰਦੇ ਹਾਂ ਤੇ ਪੁਲਿਸ ਪਾਰਟੀ ਦਾ ਕੀ ਕਹਿਣਾ ਹੈ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਦੋ ਰਾਉਂਡ ਹੋਏ।
ਫਾਇਰਿੰਗ ਹੋਈ ਹੈ ਦੋ। ਅੱਛਾ, ਬਚਾਅ ਵਾ ਤੁਹਾਡਾ?
ਹਾਂ।
ਕੋਈ ਕਿਸੇ ਹੋਰ ਦੇ ਲੱਗੀ?
ਨਹੀਂ, ਉਹ ਅੰਦਰ ਗਿਆ ਬੰਦਾ, ਉਹਦੇ ਲੱਗੇ ਆ ਤਾਂ।
ਹੈ ਕੌਣ ਹੈ? ਸਿਕਿਉਰਿਟੀ ਗਾਰਡ ਹੈ ਕੌਣ ਹੈ?
ਨਹੀਂ ਆ, ਸਿਕਿਉਰਿਟੀ ਗਾਰਡ ਹੀ ਹੈ, ਦੋ ਜਣੇ ਆ।
ਅੱਛਾ, ਦੋ ਜਣੇ ਹੈ।
ਹਾਂ।
ਅੱਛਾ, ਠੀਕ ਹੈ।
ਡਬਲ ਥੱਲੇ ਡਿੱਗ ਕੇ ਡਬਲ ਫਾਇਰ ਹੋਇਆ ਉਹਦੇ।
ਓਕੇ, ਥੱਲੇ ਡਿੱਗਿਆ ਫਿਰ ਫਾਇਰਿੰਗ ਹੋਈ।
ਹੋਰ ਉਹ ਪਤਾ ਹੋਣਾ ਚਾਹੀਦਾ ਕਿ ਹਾਂ ਬਈ ਲੋਡ ਹੋਈ ਆ, ਉਹਨੂੰ ਲੋਕ ਕਰਕੇ ਰੱਖੋ।
ਅੱਛਾ, ਤੁਹਾਡੇ ਤੋਂ ਹੀ ਬਚਾ, ਨਾਲ ਹੀ ਖੜੇ ਸੀ?
ਉਹ ਨਾਲ ਹੀ ਮੈਂ ਨਿਕਲਣ ਲੱਗਾ ਇੱਧਰ ਦੀ, ਮੈਂ ਕਿਹਾ ਇਹ ਕੀ ਚੱਕਰ ਹੋਇਆ।
ਅੱਛਾ।
ਇੱਕ ਸਾਨੂੰ ਸਾਡੇ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਪੰਜਾਬ ਨੈਸ਼ਨਲ ਬੈਂਕ ਜੋ ਰੇਲਵੇ ਰੋਡ ਤੇ ਹੈਗਾ, ਜਿੱਥੇ ਆਪਾਂ ਖੜੇ ਆ, ਇੱਥੇ ਜਿਹੜੀ ਹੈ ਗੋਲੀ ਚੱਲੀ ਹੈ, ਜੋ ਤੁਰੰਤ ਐਸਐਚਓ ਡਿਵੀਜ਼ਨ ਨੰਬਰ 3 ਤੇ ਮੈਂ ਖੁਦ ਏਸੀਪੀ ਨਾਰਥ ਜਿਹੜਾ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਰੀ ਸੀਸੀਟੀਵੀ ਅਸੀਂ ਐਨਾਲਾਈਜ਼ ਕਰ ਲਈ ਹੈ, ਬੈਂਕ ਮੈਨੇਜਰ ਸਾਹਿਬ ਨਾਲ ਵੀ ਗੱਲ ਕਰ ਲਈ ਹੈ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵਾ, ਉਹ ਇਹ ਹੈ ਕਿ ਜਿਹੜੀ ਇਹ ਪੀਐਨਬੀ ਦੀ ਬ੍ਰਾਂਚ ਹੈ, ਇਹ ਇੱਕ ਕਰੰਸੀ ਚੈਸਟ ਵੀ ਹੈ। ਇੱਥੋਂ ਦੀ ਰੋਜ਼ ਸਵੇਰੇ ਤੇ ਸ਼ਾਮ ਜਿਹੜੀ ਹੈ ਕਰੰਸੀ ਮੂਵ ਹੁੰਦੀ ਹੈ ਡਿਫਰੈਂਟ ਬ੍ਰਾਂਚਾਂ ਦੇ ਵਿੱਚ। ਉਸੀ ਲੜੀ ਦੇ ਵਿੱਚ ਰੂਟੀਨ ਦੀ ਤਰ੍ਹਾਂ ਅੱਜ ਵੀ ਸਵੇਰੇ ਜਿਹੜੀਆਂ ਇਹਨਾਂ ਕੋਲ ਦੋ ਗੱਡੀਆਂ ਕਰੰਸੀ ਲੋਡ ਵਾਸਤੇ ਆਈਆਂ ਹੋਈਆਂ ਸੀਗੀਆਂ। ਇੱਕ ਗੱਡੀ ਮੂਵ ਕਰ ਗਈ ਸੀਗੀ। ਜਦੋਂ ਸੈਕਿੰਡ ਗੱਡੀ ਮੂਵ ਕਰਨ ਲੱਗੇ, ਹਰ ਗੱਡੀ ਦੇ ਨਾਲ ਉਹਨਾਂ ਦੇ ਰਿਸਪੈਕਟਿਵ ਜਿਹੜੇ ਹੈ ਸਿਕਿਉਰਿਟੀ ਸਟਾਫ ਹੁੰਦਾ, ਕੈਸ਼ ਲੋਡਰਸ ਹੁੰਦੇ ਆ ਤੇ ਨਾਲ ਡਰਾਈਵਰ ਹੁੰਦੇ ਆ। ਜਦੋਂ ਇਹ ਕੈਸ਼ ਲੈ ਕੇ ਵੈਨ ਦੇ ਵੱਲ ਜਾ ਰਹੇ ਸੀਗੇ, ਤਾਂ ਸਿਕਿਉਰਿਟੀ ਵਾਲੇ ਨੇ ਰੂਟੀਨ ਦੇ ਵਿੱਚ ਜਿਹੜਾ ਵਾ ਆਪਣੀ ਰਾਈਫਲ ਨੂੰ ਇੱਕ ਵਾਰੀ ਚੈੱਕ ਕੀਤਾ ਖੋਲ੍ਹ ਕੇ। ਜਦੋਂ ਉਹਨੇ ਖੋਲ੍ਹ ਕੇ ਉਹਨੂੰ ਵਾਪਸ ਜਿਹੜਾ ਵਾ ਬੰਦ ਕੀਤਾ, ਤੇ ਉਹ ਐਕਸੀਡੈਂਟਲੀ ਉਹਦੇ ਕੋਲੋਂ ਚੱਲ ਗਈ ਤੇ ਉਹਦੇ ਹੱਥੋਂ ਦੀ ਛੁੱਟ ਕੇ ਥੱਲੇ ਜ਼ਮੀਨ ਤੇ ਗਿਰ ਗਈ। ਜਿਹੜੀ 12 ਬੋਰ ਦੀ ਰਾਈਫਲ ਸੀਗੀ ਤੇ ਉਹ ਐਕਸੀਡੈਂਟਲੀ ਥੱਲੇ ਚੱਲਣ ਨਾਲ ਉਹਦੇ ਛਰਰੇ ਜਿਹੜੇ ਆ, ਜਿਹੜਾ ਇੱਥੋਂ ਦਾ ਲੋਡਰ ਸੀਗਾ ਵਰੁਣ, ਉਹਦੇ ਪਿੰਨੀਆਂ ਦੇ ਵਿੱਚ ਛਰਰੇ ਜਿਹੜੇ ਆ ਵੱਜ ਗਏ ਆ, ਜੋ ਬੈਂਕ ਸਟਾਫ ਨੇ ਤੁਰੰਤ ਉਹਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਤਾ ਵਾ। ਇਹ ਜਿਹੜਾ ਸਾਰਾ ਮਸਲਾ ਵਾ, ਇਹ ਇੱਕ ਐਕਸੀਡੈਂਟਲੀ ਚੱਲੇ ਹੋਏ ਫਾਇਰ ਦਾ ਵਾ। ਇਹਦੇ ਵਿੱਚ ਕੋਈ ਵੀ ਹਜੇ ਤੱਕ ਮੈਲਾਫਾਈਡ ਇੰਟੈਂਸ਼ਨ ਜਾਂ ਕੋਈ ਇੰਟੈਂਸ਼ਨਲ ਫਾਇਰਿੰਗ ਵਾਲੀ ਗੱਲਬਾਤ ਸਾਹਮਣੇ ਨਹੀਂ ਆਈ।
ਸਰ, ਇੱਕ ਕਿਹੜੀ ਹੈ ਬੰਦੇ ਲਾਇਸੈਂਸੀ ਸੀ ਇਹਨਾਂ?
ਇਹ ਜਿਹੜਾ ਸਿਕਿਉਰਿਟੀ ਸਟਾਫ ਰੱਖਦੇ ਆ, ਇਹ ਪੰਜਾਬ ਨੈਸ਼ਨਲ ਬੈਂਕ ਦਾ ਪੱਕਾ ਸਟਾਫ ਹੁੰਦਾ ਹੈ। ਇਹ ਸਾਰੇ ਦੇ ਸਾਰੇ ਐਕਸ ਸਰਵਿਸਮੈਨ ਆਰਮੀ ਬੈਕਗ੍ਰਾਉਂਡ ਤੋਂ ਹੁੰਦੇ ਆ ਤੇ ਇਹਨਾਂ ਦੀ ਐਨੂਅਲ ਫਾਇਰਿੰਗ ਟ੍ਰੇਨਿੰਗ ਵੀ ਕਰਾਈ ਜਾਂਦੀ ਹੈ, ਬਟ ਇਹ ਜਿਹੜਾ ਵੀ ਇਨਸੀਡੈਂਟ ਹੋਇਆ, ਇਹ ਐਕਸੀਡੈਂਟਲੀ ਉਹਦੇ ਵੱਲੋਂ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਖਬਰ ਹੈ ਜਿਹੜੀ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਆ ਰਹੀ ਹੈ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਸਿਕਿਉਰਿਟੀ ਗਾਰਡ ਦੀ ਦੁਨਾਲੀ ਹੈ ਜਿਹੜੀ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਜ਼ਮੀਨ ਤੇ ਹੀ ਦੋ ਰਾਉਂਡ ਫਾਇਰ ਹੋ ਜਾਂਦੇ ਨੇ। ਤਾਂ ਬਿਲਕੁਲ ਆਸ-ਪਾਸ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਬੈਂਕ ਦੇ ਉੱਤੇ ਹਮਲਾ ਕਰ ਦਿੱਤਾ। ਬਿਲਕੁਲ ਆਪਣੇ ਘਰਾਂ ਦੇ ਵਿੱਚ ਉਹ ਅੰਦਰ ਵੜ ਜਾਂਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਨਾਲੀ ਹੱਥ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਦੋ ਮੌਕੇ ਤੇ ਹੀ ਫਾਇਰ ਹੋ ਜਾਂਦੇ ਨੇ। ਤਾਂ ਜੀ ਹਾਂ, ਆਸ-ਪਾਸ ਦੇ ਲੋਕਾਂ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ। ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਨੇ। ਇੱਕ ਚਸ਼ਮਦੀਦ ਵਿਅਕਤੀ ਜੋ ਮੌਕੇ ਤੇ ਮੌਜੂਦ ਸੀ, ਉਸਨੇ ਜਾਣਕਾਰੀ ਦਿੱਤੀ ਕਿ ਥੋੜੇ ਜਿਹੇ ਫਾਸਲਾ ਰਹਿ ਗਿਆ ਸੀ, ਨਹੀਂ ਤਾਂ ਗੋਲੀ ਉਸ ਦੇ ਜਾ ਲੱਗ ਸਕਦੀ ਸੀ। ਤਾਂ ਬਿਲਕੁਲ ਆਓ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਦਿੰਦੇ ਹਾਂ ਤੇ ਪੁਲਿਸ ਪਾਰਟੀ ਦਾ ਕੀ ਕਹਿਣਾ ਹੈ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਦੋ ਰਾਉਂਡ ਹੋਏ।
ਹੋਈ ਹੈ ਦੋ। ਅੱਛਾ, ਬਚਾਅ ਆ ਤੁਹਾਡਾ?
ਹਾਂ।
ਕੋਈ ਕਿਸੇ ਹੋਰ ਦੇ ਲੱਗੀ?
ਨਹੀਂ, ਉਹ ਅੰਦਰ ਗਿਆ ਬੰਦਾ ਇੱਕ, ਉਹਦੇ ਲੱਗੀ ਹੱਥ।
ਹੈ ਕੌਣ ਹੈ? ਸਿਕਿਉਰਿਟੀ ਗਾਰਡ ਕੌਣ ਹੈ?
ਇਹ ਸਿਕਿਉਰਿਟੀ ਗਾਰਡ ਹੀ ਹੈ, ਦੋ ਜਣੇ ਆ।
ਅੱਛਾ, ਦੋ ਜਣੇ ਹੈ।
ਹਾਂ।
ਅੱਛਾ, ਠੀਕ ਹੈ।
ਡਬਲ ਥੱਲੇ ਡਿੱਗ ਕੇ ਡਬਲ ਫਾਇਰ ਹੋਇਆ ਉਹਦੇ।
ਓਕੇ, ਥੱਲੇ ਡਿੱਗਿਆ ਫਿਰ ਫਾਇਰਿੰਗ ਹੋਈ।
ਹੋਰ ਉਹ ਪਤਾ ਹੋਣਾ ਚਾਹੀਦਾ ਕਿ ਹਾਂ ਬਈ ਲੋਡ ਹੋਈ ਆ, ਉਹਨੂੰ ਲੋਕ ਕਰਕੇ ਰੱਖੋ।
ਅੱਛਾ, ਤੁਹਾਡੇ ਤੋਂ ਹੀ ਬਚਾ, ਨਾਲ ਹੀ ਖੜੇ ਸੀ?
ਉਹ ਨਾਲ ਹੀ ਮੈਂ ਨਿਕਲਣ ਲੱਗਾ ਇੱਧਰ ਦੀ, ਮੈਂ ਕਿਹਾ ਇਹ ਕੀ ਚੱਕਰ ਹੋਇਆ।
ਅੱਛਾ।
ਇੱਕ ਸਾਨੂੰ ਸਾਡੇ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਪੰਜਾਬ ਨੈਸ਼ਨਲ ਬੈਂਕ ਜੋ ਰੇਲਵੇ ਰੋਡ ਤੇ ਹੈਗਾ, ਜਿੱਥੇ ਆਪਾਂ ਖੜੇ ਆ, ਇੱਥੇ ਜਿਹੜੀ ਹੈ ਗੋਲੀ ਚੱਲੀ ਹੈ, ਜੋ ਤੁਰੰਤ SHO division number 3 ਤੇ ਮੈਂ ਖੁਦ ACP north ਜਿਹੜਾ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਰੀ ਸੀਸੀਟੀਵੀ ਅਸੀਂ ਐਨਾਲਾਈਜ਼ ਕਰ ਲਈ ਹੈ, ਬੈਂਕ ਮੈਨੇਜਰ ਸਾਹਿਬ ਨਾਲ ਵੀ ਗੱਲ ਕਰ ਲਈ ਹੈ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵਾ, ਉਹ ਇਹ ਹੈ ਕਿ ਜਿਹੜੀ ਇਹ PNB ਦੀ ਬ੍ਰਾਂਚ ਹੈ, ਇਹ ਇੱਕ ਕਰੰਸੀ ਚੈਸਟ ਵੀ ਹੈ। ਇੱਥੋਂ ਦੀ ਰੋਜ਼ ਸਵੇਰੇ ਤੇ ਸ਼ਾਮ ਜਿਹੜੀ ਹੈ ਕਰੰਸੀ ਮੂਵ ਹੁੰਦੀ ਹੈ ਡਿਫਰੈਂਟ ਬ੍ਰਾਂਚਾਂ ਦੇ ਵਿੱਚ। ਉਸੀ ਲੜੀ ਦੇ ਵਿੱਚ ਰੂਟੀਨ ਦੀ ਤਰ੍ਹਾਂ ਅੱਜ ਵੀ ਸਵੇਰੇ ਜਿਹੜੀਆਂ ਇਹਨਾਂ ਕੋਲ ਦੋ ਗੱਡੀਆਂ ਕਰੰਸੀ ਲੋਡ ਵਾਸਤੇ ਆਈਆਂ ਹੋਈਆਂ ਸੀਗੀਆਂ। ਇੱਕ ਗੱਡੀ ਮੂਵ ਕਰ ਗਈ ਸੀਗੀ। ਜਦੋਂ ਸੈਕਿੰਡ ਗੱਡੀ ਮੂਵ ਕਰਨ ਲੱਗੇ, ਹਰ ਗੱਡੀ ਦੇ ਨਾਲ ਉਹਨਾਂ ਦੇ ਰਿਸਪੈਕਟਿਵ ਜਿਹੜੇ ਹੈ ਸਿਕਿਉਰਿਟੀ ਸਟਾਫ ਹੁੰਦਾ, ਕੈਸ਼ ਲੋਡਰਸ ਹੁੰਦੇ ਆ ਤੇ ਨਾਲ ਡਰਾਈਵਰ ਹੁੰਦੇ ਆ। ਜਦੋਂ ਇਹ ਕੈਸ਼ ਲੈ ਕੇ ਵੈਨ ਦੇ ਵੱਲ ਜਾ ਰਹੇ ਸੀਗੇ, ਤਾਂ ਸਿਕਿਉਰਿਟੀ ਵਾਲੇ ਨੇ ਰੂਟੀਨ ਦੇ ਵਿੱਚ ਜਿਹੜਾ ਵਾ ਆਪਣੀ ਰਾਈਫਲ ਨੂੰ ਇੱਕ ਵਾਰੀ ਚੈੱਕ ਕੀਤਾ ਖੋਲ੍ਹ ਕੇ। ਜਦੋਂ ਉਹਨੇ ਖੋਲ੍ਹ ਕੇ ਉਹਨੂੰ ਵਾਪਸ ਜਿਹੜਾ ਵਾ ਬੰਦ ਕੀਤਾ, ਤੇ ਉਹ ਐਕਸੀਡੈਂਟਲੀ ਉਹਦੇ ਕੋਲੋਂ ਚੱਲ ਗਈ ਤੇ ਉਹਦੇ ਹੱਥੋਂ ਦੀ ਛੁੱਟ ਕੇ ਥੱਲੇ ਜ਼ਮੀਨ ਤੇ ਗਿਰ ਗਈ। ਜਿਹੜੀ 12 ਬੋਰ ਦੀ ਰਾਈਫਲ ਸੀਗੀ ਤੇ ਉਹ ਐਕਸੀਡੈਂਟਲੀ ਥੱਲੇ ਚੱਲਣ ਨਾਲ ਉਹਦੇ ਛਰਰੇ ਜਿਹੜੇ ਆ, ਜਿਹੜਾ ਇੱਥੋਂ ਦਾ ਲੋਡਰ ਸੀਗਾ ਵਰੁਣ, ਉਹਦੇ ਪਿੰਨੀਆਂ ਦੇ ਵਿੱਚ ਛਰਰੇ ਜਿਹੜੇ ਆ ਵੱਜ ਗਏ ਆ, ਜੋ ਬੈਂਕ ਸਟਾਫ ਨੇ ਤੁਰੰਤ ਉਹਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਤਾ ਵਾ। ਇਹ ਜਿਹੜਾ ਸਾਰਾ ਮਸਲਾ ਵਾ, ਇਹ ਇੱਕ ਐਕਸੀਡੈਂਟਲੀ ਚੱਲੇ ਹੋਏ ਫਾਇਰ ਦਾ ਵਾ। ਇਹਦੇ ਵਿੱਚ ਕੋਈ ਵੀ ਹਜੇ ਤੱਕ ਮੈਲਾਫਾਈਡ ਇੰਟੈਂਸ਼ਨ ਜਾਂ ਕੋਈ ਇੰਟੈਂਸ਼ਨਲ ਫਾਇਰਿੰਗ ਵਾਲੀ ਗੱਲਬਾਤ ਸਾਹਮਣੇ ਨਹੀਂ ਆਈ।
ਸਰ, ਇੱਕ ਕਿਹੜੀ ਹੈ ਬੰਦੇ ਲਾਇਸੈਂਸੀ ਸੀ ਇਹਨਾਂ?
ਇਹ ਜਿਹੜਾ ਸਿਕਿਉਰਿਟੀ ਸਟਾਫ ਰੱਖਦੇ ਆ, ਇਹ ਪੰਜਾਬ ਨੈਸ਼ਨਲ ਬੈਂਕ ਦਾ ਪੱਕਾ ਸਟਾਫ ਹੁੰਦਾ ਹੈ। ਇਹ ਸਾਰੇ ਦੇ ਸਾਰੇ ਐਕਸ ਸਰਵਿਸਮੈਨ ਆਰਮੀ ਬੈਕਗ੍ਰਾਉਂਡ ਤੋਂ ਹੁੰਦੇ ਆ ਤੇ ਇਹਨਾਂ ਦੀ ਐਨੂਅਲ ਫਾਇਰਿੰਗ ਟ੍ਰੇਨਿੰਗ ਵੀ ਕਰਾਈ ਜਾਂਦੀ ਹੈ। ਬਟ ਇਹ ਜਿਹੜਾ ਵੀ ਇਨਸੀਡੈਂਟ ਹੋਇਆ, ਇਹ ਐਕਸੀਡੈਂਟਲੀ ਉਹਦੇ ਵੱਲੋਂ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਖਬਰ ਹੈ ਜਿਹੜੀ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਆ ਰਹੀ ਹੈ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਸਿਕਿਉਰਿਟੀ ਗਾਰਡ ਦੀ ਦੁਨਾਲੀ ਹੈ ਜਿਹੜੀ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਜ਼ਮੀਨ ਤੇ ਹੀ ਦੋ ਰਾਉਂਡ ਫਾਇਰ ਹੋ ਜਾਂਦੇ ਨੇ। ਤਾਂ ਬਿਲਕੁਲ ਆਸ-ਪਾਸ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਬੈਂਕ ਦੇ ਉੱਤੇ ਹਮਲਾ ਕਰ ਦਿੱਤਾ। ਬਿਲਕੁਲ ਆਪਣੇ ਘਰਾਂ ਦੇ ਵਿੱਚ ਉਹ ਅੰਦਰ ਵੜ ਜਾਂਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਨਾਲੀ ਹੱਥ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਦੋ ਮੌਕੇ ਤੇ ਹੀ ਫਾਇਰ ਹੋ ਜਾਂਦੇ ਨੇ। ਤਾਂ ਜੀ ਹਾਂ, ਆਸ-ਪਾਸ ਦੇ ਲੋਕਾਂ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ। ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਨੇ। ਇੱਕ ਚਸ਼ਮਦੀਦ ਵਿਅਕਤੀ ਜੋ ਮੌਕੇ ਤੇ ਮੌਜੂਦ ਸੀ, ਉਸਨੇ ਜਾਣਕਾਰੀ ਦਿੱਤੀ ਕਿ ਥੋੜੇ ਜਿਹੇ ਫਾਸਲਾ ਰਹਿ ਗਿਆ ਸੀ, ਨਹੀਂ ਤਾਂ ਗੋਲੀ ਉਸ ਦੇ ਜਾ ਲੱਗ ਸਕਦੀ ਸੀ। ਤਾਂ ਬਿਲਕੁਲ ਆਓ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਦਿੰਦੇ ਤੇ ਪੁਲਿਸ ਪਾਰਟੀ ਦਾ ਕੀ ਕਹਿਣਾ ਹੈ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਦੋ ਰੌਂਡ ਹੋਏ।
ਹੋਈ ਹੈ ਦੋ। ਅੱਛਾ, ਬਚਾਅ ਵਾ ਤੁਹਾਡਾ?
ਹਾਂ।
ਕੋਈ ਕਿਸੇ ਹੋਰ ਦੇ ਲੱਗੀ?
ਨਹੀਂ, ਉਹ ਅੰਦਰ ਗਿਆ ਬੰਦਾ, ਉਹਦੇ ਲੱਗੇ ਹੱਥ।
ਹੈ ਕੌਣ ਹੈ? ਸਿਕਿਉਰਿਟੀ ਗਾਰਡ ਹੈ ਕੌਣ ਹੈ?
ਨਹੀਂ ਆ, ਸਿਕਿਉਰਿਟੀ ਗਾਰਡ ਹੀ ਹੈ, ਦੋ ਜਣੇ ਆ।
ਅੱਛਾ, ਦੋ ਜਣੇ ਹੈ।
ਹਾਂ।
ਅੱਛਾ, ਠੀਕ ਹੈ।
ਡਬਲ ਥੱਲੇ ਡਿੱਗ ਕੇ ਡਬਲ ਫਾਇਰ ਹੋਇਆ ਉਹਦੇ।
ਓਕੇ, ਥੱਲੇ ਡਿੱਗਿਆ ਫਿਰ ਫਾਇਰਿੰਗ ਹੋਈ।
ਹੋਰ ਉਹ ਪਤਾ ਹੋਣਾ ਚਾਹੀਦਾ ਕਿ ਹਾਂ ਬਈ ਲੋਡ ਹੋਈ ਆ, ਉਹਨੂੰ ਲੋਕ ਕਰਕੇ ਰੱਖੋ।
ਅੱਛਾ, ਤੁਹਾਡੇ ਤੋਂ ਹੀ ਬਚਾ, ਨਾਲ ਹੀ ਖੜੇ ਸੀ?
ਉਹ ਨਾਲ ਹੀ ਮੈਂ ਨਿਕਲਣ ਲੱਗਾ ਇੱਧਰ ਦੀ, ਮੈਂ ਕਿਹਾ ਇਹ ਕੀ ਚੱਕਰ ਹੋਇਆ।
ਅੱਛਾ।
ਇੱਕ ਸਾਨੂੰ ਸਾਡੇ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਪੰਜਾਬ ਨੈਸ਼ਨਲ ਬੈਂਕ ਜੋ ਰੇਲਵੇ ਰੋਡ ਤੇ ਹੈਗਾ, ਜਿੱਥੇ ਆਪਾਂ ਖੜੇ ਆ, ਇੱਥੇ ਜਿਹੜੀ ਹੈ ਗੋਲੀ ਚੱਲੀ ਹੈ, ਜੋ ਤੁਰੰਤ SHO division number 3 ਤੇ ਮੈਂ ਖੁਦ ACP north ਜਿਹੜਾ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਰੀ ਸੀਸੀਟੀਵੀ ਅਸੀਂ ਐਨਾਲਾਈਜ਼ ਕਰ ਲਈ ਹੈ, ਬੈਂਕ ਮੈਨੇਜਰ ਸਾਹਿਬ ਨਾਲ ਵੀ ਗੱਲ ਕਰ ਲਈ ਹੈ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵਾ, ਉਹ ਇਹ ਹੈ ਕਿ ਜਿਹੜੀ ਇਹ PNB ਦੀ ਬ੍ਰਾਂਚ ਹੈ, ਇਹ ਇੱਕ ਕਰੰਸੀ ਚੈਸਟ ਵੀ ਹੈ। ਇੱਥੋਂ ਦੀ ਰੋਜ਼ ਸਵੇਰੇ ਤੇ ਸ਼ਾਮ ਜਿਹੜੀ ਹੈ ਕਰੰਸੀ ਮੂਵ ਹੁੰਦੀ ਹੈ ਡਿਫਰੈਂਟ ਬ੍ਰਾਂਚਾਂ ਦੇ ਵਿੱਚ। ਉਸੀ ਲੜੀ ਦੇ ਵਿੱਚ ਰੂਟੀਨ ਦੀ ਤਰ੍ਹਾਂ ਅੱਜ ਵੀ ਸਵੇਰੇ ਜਿਹੜੀਆਂ ਇਹਨਾਂ ਕੋਲ ਦੋ ਗੱਡੀਆਂ ਕਰੰਸੀ ਲੋਡ ਵਾਸਤੇ ਆਈਆਂ ਹੋਈਆਂ ਸੀਗੀਆਂ। ਇੱਕ ਗੱਡੀ ਮੂਵ ਕਰ ਗਈ ਸੀਗੀ। ਜਦੋਂ ਸੈਕਿੰਡ ਗੱਡੀ ਮੂਵ ਕਰਨ ਲੱਗੇ, ਹਰ ਗੱਡੀ ਦੇ ਨਾਲ ਉਹਨਾਂ ਦੇ ਰਿਸਪੈਕਟਿਵ ਜਿਹੜੇ ਹੈ ਸਿਕਿਉਰਿਟੀ ਸਟਾਫ ਹੁੰਦਾ, ਕੈਸ਼ ਲੋਡਰਸ ਹੁੰਦੇ ਆ ਤੇ ਨਾਲ ਡਰਾਈਵਰ ਹੁੰਦੇ ਆ। ਜਦੋਂ ਇਹ ਕੈਸ਼ ਲੈ ਕੇ ਵੈਨ ਦੇ ਵੱਲ ਜਾ ਰਹੇ ਸੀਗੇ, ਤਾਂ ਸਿਕਿਉਰਿਟੀ ਵਾਲੇ ਨੇ ਰੂਟੀਨ ਦੇ ਵਿੱਚ ਜਿਹੜਾ ਵਾ ਆਪਣੀ ਰਾਈਫਲ ਨੂੰ ਇੱਕ ਵਾਰੀ ਚੈੱਕ ਕੀਤਾ ਖੋਲ੍ਹ ਕੇ। ਜਦੋਂ ਉਹਨੇ ਖੋਲ੍ਹ ਕੇ ਉਹਨੂੰ ਵਾਪਸ ਜਿਹੜਾ ਵਾ ਬੰਦ ਕੀਤਾ, ਤੇ ਉਹ ਐਕਸੀਡੈਂਟਲੀ ਉਹਦੇ ਕੋਲੋਂ ਚੱਲ ਗਈ ਤੇ ਉਹਦੇ ਹੱਥੋਂ ਦੀ ਛੁੱਟ ਕੇ ਥੱਲੇ ਜ਼ਮੀਨ ਤੇ ਗਿਰ ਗਈ। ਜਿਹੜੀ 12 ਬੋਰ ਦੀ ਰਾਈਫਲ ਸੀਗੀ, ਤੇ ਉਹ ਐਕਸੀਡੈਂਟਲੀ ਥੱਲੇ ਚੱਲਣ ਨਾਲ ਉਹਦੇ ਛਰਰੇ ਜਿਹੜੇ ਆ, ਜਿਹੜਾ ਇੱਥੋਂ ਦਾ ਲੋਡਰ ਸੀਗਾ ਵਰੁਣ, ਉਹਦੇ ਪਿੰਨੀਆਂ ਦੇ ਵਿੱਚ ਛਰਰੇ ਜਿਹੜੇ ਆ ਵੱਜ ਗਏ ਆ, ਜੋ ਬੈਂਕ ਸਟਾਫ ਨੇ ਤੁਰੰਤ ਉਹਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਤਾ ਵਾ। ਇਹ ਜਿਹੜਾ ਸਾਰਾ ਮਸਲਾ ਵਾ, ਇਹ ਇੱਕ ਐਕਸੀਡੈਂਟਲੀ ਚੱਲੇ ਹੋਏ ਫਾਇਰ ਦਾ ਵਾ। ਇਹਦੇ ਵਿੱਚ ਕੋਈ ਵੀ ਹਜੇ ਤੱਕ ਮੈਲਾਫਾਈਡ ਇੰਟੈਂਸ਼ਨ ਜਾਂ ਕੋਈ ਇੰਟੈਂਸ਼ਨਲ ਫਾਇਰਿੰਗ ਵਾਲੀ ਗੱਲਬਾਤ ਸਾਹਮਣੇ ਨਹੀਂ ਆਈ।
ਸਰ, ਇੱਕ ਕਿਹੜੀ ਹੈ ਬੰਦੇ ਲਾਇਸੈਂਸੀ ਸੀ ਇਹਨਾਂ?
ਇਹ ਜਿਹੜਾ ਸਿਕਿਉਰਿਟੀ ਸਟਾਫ ਰੱਖਦੇ ਆ, ਇਹ ਪੰਜਾਬ ਨੈਸ਼ਨਲ ਬੈਂਕ ਦਾ ਪੱਕਾ ਸਟਾਫ ਹੁੰਦਾ ਹੈ। ਇਹ ਸਾਰੇ ਦੇ ਸਾਰੇ ਐਕਸ ਸਰਵਿਸਮੈਨ ਆਰਮੀ ਬੈਕਗ੍ਰਾਉਂਡ ਤੋਂ ਹੁੰਦੇ ਆ ਤੇ ਇਹਨਾਂ ਦੀ ਐਨੂਅਲ ਫਾਇਰਿੰਗ ਟ੍ਰੇਨਿੰਗ ਵੀ ਕਰਾਈ ਜਾਂਦੀ ਹੈ, ਬਟ ਇਹ ਜਿਹੜਾ ਵੀ ਇਨਸੀਡੈਂਟ ਹੋਇਆ, ਇਹ ਐਕਸੀਡੈਂਟਲੀ ਉਹਦੇ ਵੱਲੋਂ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਖਬਰ ਹੈ ਜਿਹੜੀ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਆ ਰਹੀ ਹੈ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੇ ਸਿਕਿਉਰਿਟੀ ਗਾਰਡ ਦੀ ਦੁਨਾਲੀ ਹੈ ਜਿਹੜੀ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਜ਼ਮੀਨ ਤੇ ਹੀ ਦੋ ਰਾਉਂਡ ਫਾਇਰ ਹੋ ਜਾਂਦੇ ਨੇ। ਤਾਂ ਬਿਲਕੁਲ ਆਸ-ਪਾਸ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਬੈਂਕ ਦੇ ਉੱਤੇ ਹਮਲਾ ਕਰ ਦਿੱਤਾ। ਬਿਲਕੁਲ ਆਪਣੇ ਘਰਾਂ ਦੇ ਵਿੱਚ ਉਹ ਅੰਦਰ ਵੜ ਜਾਂਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਨਾਲੀ ਹੱਥ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਦੋ ਮੌਕੇ ਤੇ ਹੀ ਫਾਇਰ ਹੋ ਜਾਂਦੇ ਨੇ। ਤਾਂ ਜੀ ਹਾਂ, ਆਸ-ਪਾਸ ਦੇ ਲੋਕਾਂ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ। ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਨੇ। ਇੱਕ ਚਸ਼ਮਦੀਦ ਵਿਅਕਤੀ ਜੋ ਮੌਕੇ ਤੇ ਮੌਜੂਦ ਸੀ, ਉਸਨੇ ਜਾਣਕਾਰੀ ਦਿੱਤੀ ਕਿ ਥੋੜੇ ਜਿਹੇ ਫਾਸਲਾ ਰਹਿ ਗਿਆ ਸੀ, ਨਹੀਂ ਤਾਂ ਗੋਲੀ ਉਸ ਦੇ ਜਾ ਲੱਗ ਸਕਦੀ ਸੀ। ਤਾਂ ਬਿਲਕੁਲ ਆਓ ਇੱਕ ਵਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਦਿੰਦੇ ਹਾਂ ਤੇ ਪੁਲਿਸ ਪਾਰਟੀ ਦਾ ਕੀ ਕਹਿਣਾ ਹੈ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਦੋ ਰਾਉਂਡ ਹੋਏ।
ਫਾਇਰਿੰਗ ਹੋਈ ਹੈ ਦੋ। ਅੱਛਾ, ਬਚਾਅ ਆ ਤੁਹਾਡਾ?
ਹਾਂ।
ਕੋਈ ਕਿਸੇ ਹੋਰ ਦੇ ਲੱਗੀ?
ਨਹੀਂ, ਉਹ ਅੰਦਰ ਗਿਆ ਬੰਦਾ ਇੱਕ, ਉਹਦੇ ਲੱਗੇ ਹੱਥ।
ਹੈ ਕੌਣ ਹੈ? ਸਿਕਿਉਰਿਟੀ ਗਾਰਡ ਹੈ, ਕੌਣ ਹੈ?
ਨਹੀਂ ਆ, ਸਿਕਿਉਰਿਟੀ ਗਾਰਡ ਹੀ ਹੈ, ਦੋ ਜਣੇ ਆ।
ਅੱਛਾ, ਦੋ ਜਣੇ ਹੈ।
ਹਾਂ।
ਅੱਛਾ, ਠੀਕ ਹੈ।
ਡਬਲ ਥੱਲੇ ਡਿੱਗ ਕੇ ਡਬਲ ਫਾਇਰ ਹੋਇਆ ਉਹਦੇ।
ਓਕੇ, ਥੱਲੇ ਡਿੱਗਿਆ ਫਿਰ ਫਾਇਰਿੰਗ ਹੋਈ।
ਹੋਰ ਉਹ ਪਤਾ ਹੋਣਾ ਚਾਹੀਦਾ ਕਿ ਹਾਂ ਬਈ ਲੋਡ ਹੋਈ ਆ, ਉਹਨੂੰ ਲੋਕ ਕਰਕੇ ਰੱਖੋ।
ਅੱਛਾ, ਤੁਹਾਡੇ ਤੋਂ ਹੀ ਬਚਾ, ਨਾਲ ਹੀ ਖੜੇ ਸੀ?
ਉਹ ਨਾਲ ਹੀ ਮੈਂ ਨਿਕਲਣ ਲੱਗਾ ਇੱਧਰ ਦੀ, ਮੈਂ ਕਿਹਾ ਇਹ ਕੀ ਚੱਕਰ ਹੋਇਆ।
ਅੱਛਾ।
ਇੱਕ ਸਾਨੂੰ ਸਾਡੇ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਪੰਜਾਬ ਨੈਸ਼ਨਲ ਬੈਂਕ ਜੋ ਰੇਲਵੇ ਰੋਡ ਤੇ ਹੈਗਾ, ਜਿੱਥੇ ਆਪਾਂ ਖੜੇ ਆ, ਇੱਥੇ ਜਿਹੜੀ ਹੈ ਗੋਲੀ ਚੱਲੀ ਹੈ, ਜੋ ਤੁਰੰਤ ਐਸਐਚਓ ਡਿਵੀਜ਼ਨ ਨੰਬਰ 3 ਤੇ ਮੈਂ ਖੁਦ ਏਸੀਪੀ ਨਾਰਥ ਜਿਹੜਾ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਰੀ ਸੀਸੀਟੀਵੀ ਅਸੀਂ ਐਨਾਲਾਈਜ਼ ਕਰ ਲਈ ਹੈ, ਬੈਂਕ ਮੈਨੇਜਰ ਸਾਹਿਬ ਨਾਲ ਵੀ ਗੱਲ ਕਰ ਲਈ ਹੈ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵਾ, ਉਹ ਇਹ ਹੈ ਕਿ ਜਿਹੜੀ ਇਹ ਪੀਐਨਬੀ ਦੀ ਬ੍ਰਾਂਚ ਹੈ, ਇਹ ਇੱਕ ਕਰੰਸੀ ਚੈਸਟ ਵੀ ਹੈ। ਇੱਥੋਂ ਦੀ ਰੋਜ਼ ਸਵੇਰੇ ਤੇ ਸ਼ਾਮ ਜਿਹੜੀ ਹੈ ਕਰੰਸੀ ਮੂਵ ਹੁੰਦੀ ਹੈ ਡਿਫਰੈਂਟ ਬ੍ਰਾਂਚਾਂ ਦੇ ਵਿੱਚ। ਉਸੀ ਲੜੀ ਦੇ ਵਿੱਚ ਰੂਟੀਨ ਦੀ ਤਰ੍ਹਾਂ ਅੱਜ ਵੀ ਸਵੇਰੇ ਜਿਹੜੀਆਂ ਇਹਨਾਂ ਕੋਲ ਦੋ ਗੱਡੀਆਂ ਕਰੰਸੀ ਲੋਡ ਵਾਸਤੇ ਆਈਆਂ ਹੋਈਆਂ ਸੀਗੀਆਂ। ਇੱਕ ਗੱਡੀ ਮੂਵ ਕਰ ਗਈ ਸੀਗੀ। ਜਦੋਂ ਸੈਕਿੰਡ ਗੱਡੀ ਮੂਵ ਕਰਨ ਲੱਗੇ, ਹਰ ਗੱਡੀ ਦੇ ਨਾਲ ਉਹਨਾਂ ਦੇ ਰਿਸਪੈਕਟਿਵ ਜਿਹੜੇ ਹੈ ਸਿਕਿਉਰਿਟੀ ਸਟਾਫ ਹੁੰਦਾ, ਕੈਸ਼ ਲੋਡਰਸ ਹੁੰਦੇ ਆ ਤੇ ਨਾਲ ਡਰਾਈਵਰ ਹੁੰਦੇ ਆ। ਜਦੋਂ ਇਹ ਕੈਸ਼ ਲੈ ਕੇ ਵੈਨ ਦੇ ਵੱਲ ਜਾ ਰਹੇ ਸੀਗੇ, ਤਾਂ ਸਿਕਿਉਰਿਟੀ ਵਾਲੇ ਨੇ ਰੂਟੀਨ ਦੇ ਵਿੱਚ ਜਿਹੜਾ ਵਾ ਆਪਣੀ ਰਾਈਫਲ ਨੂੰ ਇੱਕ ਵਾਰੀ ਚੈੱਕ ਕੀਤਾ ਖੋਲ੍ਹ ਕੇ। ਜਦੋਂ ਉਹਨੇ ਖੋਲ੍ਹ ਕੇ ਉਹਨੂੰ ਵਾਪਸ ਜਿਹੜਾ ਵਾ ਬੰਦ ਕੀਤਾ, ਤੇ ਉਹ ਐਕਸੀਡੈਂਟਲੀ ਉਹਦੇ ਕੋਲੋਂ ਚੱਲ ਗਈ ਤੇ ਉਹਦੇ ਹੱਥੋਂ ਦੀ ਛੁੱਟ ਕੇ ਥੱਲੇ ਜ਼ਮੀਨ ਤੇ ਗਿਰ ਗਈ। ਜਿਹੜੀ 12 ਬੋਰ ਦੀ ਰਾਈਫਲ ਸੀਗੀ ਤੇ ਉਹ ਐਕਸੀਡੈਂਟਲੀ ਥੱਲੇ ਚੱਲਣ ਨਾਲ ਉਹਦੇ ਛਰਰੇ ਜਿਹੜੇ ਆ, ਜਿਹੜਾ ਇੱਥੋਂ ਦਾ ਲੋਡਰ ਸੀਗਾ ਵਰੁਣ, ਉਹਦੇ ਪਿੰਨੀਆਂ ਦੇ ਵਿੱਚ ਛਰਰੇ ਜਿਹੜੇ ਆ ਵੱਜ ਗਏ ਆ, ਜੋ ਬੈਂਕ ਸਟਾਫ ਨੇ ਤੁਰੰਤ ਉਹਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਤਾ ਵਾ। ਇਹ ਜਿਹੜਾ ਸਾਰਾ ਮਸਲਾ ਵਾ, ਇਹ ਇੱਕ ਐਕਸੀਡੈਂਟਲੀ ਚੱਲੇ ਹੋਏ ਫਾਇਰ ਦਾ ਵਾ। ਇਹਦੇ ਵਿੱਚ ਕੋਈ ਵੀ ਹਜੇ ਤੱਕ ਮੈਲਾਫਾਈਡ ਇੰਟੈਂਸ਼ਨ ਜਾਂ ਕੋਈ ਇੰਟੈਂਸ਼ਨਲ ਫਾਇਰਿੰਗ ਵਾਲੀ ਗੱਲਬਾਤ ਸਾਹਮਣੇ ਨਹੀਂ ਆ ਰਹੀ।
ਸਰ, ਇੱਕ ਕਿਹੜੀ ਹੈ ਬੰਦੇ ਲਾਇਸੈਂਸੀ ਸੀ ਇਹਨਾਂ?
ਇਹ ਜਿਹੜਾ ਸਿਕਿਉਰਿਟੀ ਸਟਾਫ ਰੱਖਦੇ ਆ, ਇਹ ਪੰਜਾਬ ਨੈਸ਼ਨਲ ਬੈਂਕ ਦਾ ਪੱਕਾ ਸਟਾਫ ਹੁੰਦਾ ਹੈ। ਇਹ ਸਾਰੇ ਦੇ ਸਾਰੇ ਐਕਸ ਸਰਵਿਸਮੈਨ ਆਰਮੀ ਬੈਕਗ੍ਰਾਉਂਡ ਤੋਂ ਹੁੰਦੇ ਆ ਤੇ ਇਹਨਾਂ ਦੀ ਐਨੂਅਲ ਫਾਇਰਿੰਗ ਟ੍ਰੇਨਿੰਗ ਵੀ ਕਰਾਈ ਜਾਂਦੀ ਹੈ।